ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਗੱਲਬਾਤ ਕਰਾਂਗੇ ਜਿਹੜੀ ਗੁਰਪਤਵੰਤ ਸਿੰਘ ਪੰਨੂ ਮਾਮਲੇ ਦੇ ਵਿੱਚ ਰਿਪੋਰਟ ਆਈ ਹੈਗੀ, ਜਿਹੜੀ ਕਿ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੇ ਲਈ ਭਾਰਤ ਦੀਆਂ ਏਜੰਸੀਆਂ ਵੱਲੋਂ ਜੋ ਜੋ ਕੁਝ ਕੀਤਾ ਗਿਆ ਸੀਗਾ, ਜਿਹਦੇ ਤੇ ਅਮਰੀਕਾ ਨੇ ਵੱਡੇ ਸਵਾਲ ਖੜੇ ਕੀਤੇ ਸੀਗੇ, ਉਹਦੀ ਰਿਪੋਰਟ ਆ ਗਈ ਹੈ ਤੇ ਉਹ ਰਿਪੋਰਟ ਕੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਗੱਲਬਾਤ ਕਰਾਂਗੇ ਦੋਸਤੋ, ਇੱਕ ਬਹੁਤ ਵੱਡਾ ਬਿਆਨ ਕੱਲ ਮੋਹਨ ਭਾਗਵਤ ਦਾ ਆਇਆ, ਜਿਹਦੇ ਚ ਉਹਨੇ ਬਹੁਤ ਵੱਡੀ, ਆਪਾਂ ਕਹਿ ਸਕਦੇ ਹਾਂ, ਇੱਕ ਸਟੇਟਮੈਂਟ ਦਿੱਤੀ ਆ ਕਿ ਦੇਸ਼ ਦੀ ਜਿਹੜੀ ਆਜ਼ਾਦੀ ਦਾ ਦਿਨ ਹੈ, ਉਹ ਪੰਦਰਾਂ ਅਗਸਤ ਦੀ ਬਜਾਏ ਉਸ ਦਿਨ ਨੂੰ ਮਨਾਉਣਾ ਚਾਹੀਦਾ ਜਿਸ ਦਿਨ ਮੰਦਰ ਆਪਣੇ ਸੌਰੀ ਮਸਜਿਦ ਢਾਹ ਕੇ ਮੰਦਰ ਦੀ ਨੀਂਹ ਰੱਖੀ ਸੀ, ਉਹ ਦਿਨ ਆਜ਼ਾਦੀ ਦਾ ਮਨਾਉਣਾ ਚਾਹੀਦਾ। ਇਹ ਗੱਲ ਮੋਹਨ ਭਾਗਵਤ ਨੇ, ਆਰਐਸਐਸ ਦੇ ਮੁਖੀ ਨੇ ਕਹੀ ਆ। ਇਹਦੇ ਤੇ ਚਰਚਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਦੋਸਤੋ ਸ਼ੁਰੂਆਤ ਹੋਈ ਸੀ ਹਰਦੀਪ ਸਿੰਘ ਨਿੱਜਰ ਤੋਂ ਲੈ ਕੇ ਹੋਰ ਵੀ ਕਈ ਦੇਸ਼ਾਂ ਦੇ ਵਿੱਚ ਜਿਹੜੀਆਂ ਟਾਰਗੇਟ ਕਿਲਿੰਗ ਸਿੱਖਾਂ ਦੀਆਂ ਹੋਈਆਂ ਸੀਗੀਆਂ, ਤੇ ਜਿਹਦੇ 'ਚ ਖਾਸ ਤੌਰ ਤੇ ਜ਼ਿਆਦਾ ਰੌਲਾ ਸੀ ਜਿਹੜਾ ਹਰਦੀਪ ਸਿੰਘ ਨਿੱਜਰ ਦਾ ਪਿਆ ਸੀਗਾ। ਹਰਦੀਪ ਸਿੰਘ ਨਿੱਜਰ ਮਾਮਲੇ ਦੇ ਵਿੱਚ ਤਾਂ ਕੈਨੇਡਾ ਦੇ ਮੂਹਰੇ ਭਾਰਤ ਡਟ ਕੇ ਖੜ ਗਿਆ ਸੀਗਾ ਕਿ ਸਾਡਾ ਹੱਥ ਹੈ ਨਹੀਂਗਾ, ਤੇ ਉਹਦੇ 'ਚ ਡਿਪਲੋਮੇਟ ਵਾਪਸ ਹੋਏ, ਛੇ ਉਹਨਾਂ ਦੇ ਵਾਪਸ ਹੋਏ, ਫਿਰ ਛੇ ਆਪਣੇ ਵਾਪਸ ਹੋਏ, ਬੜਾ ਦੂਰ ਤੱਕ ਰੌਲਾ ਪਿਆ ਸੀ। ਲੇਕਿਨ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਖਾਤਰ ਜਦੋਂ ਇਹਨਾਂ ਨੇ ਸੁਪਾਰੀ ਦਿੱਤੀ, ਜਿਹਦੇ 'ਚ ਨਿਖਿਲ ਗੁਪਤਾ ਇੱਕ ਵਿਅਕਤੀ ਸੀਗਾ ਜਿਹਨੇ ਇੱਕ ਕਰੋੜ ਰੁਪਏ ਦੀ ਸੁਪਾਰੀ ਦਿੱਤੀ ਸੀਗੀ, ਜਿਹੜੀ ਉਸ ਸਮੇਂ ਚਰਚਾ ਦਾ ਵਿਸ਼ਾ ਬਣੀ ਸੀ। ਉਹਦੇ 'ਚ ਜਿਹੜੇ ਵਿਅਕਤੀਆਂ ਨੂੰ ਸੁਪਾਰੀ ਦਿੱਤੀ ਸੀ, ਉਹ ਆਪਾਂ ਨੂੰ ਪਤਾ ਕਿ ਉਹ ਅਮਰੀਕਾ ਦੇ ਅੰਡਰਕਵਰ ਏਜੰਟ ਸੀਗੇ ਤੇ ਉਹਦੇ ਇਹਨਾਂ ਦਾ ਪਰਦਾ ਫਾਸ਼ ਹੋ ਗਿਆ ਸੀਗਾ। ਉਸ ਤੋਂ ਬਾਅਦ ਜਦੋਂ ਅਮਰੀਕਾ ਨੇ ਇਹਦੇ ਤੇ ਇਤਰਾਜ਼ ਕੀਤਾ ਕਿ ਤੁਸੀਂ ਸਾਡੀ ਪ੍ਰਭੂ ਸੱਤਾ ਦੇ ਉੱਪਰ ਹਮਲਾ ਕੀਤਾਗਾ, ਤਾਂ ਭਾਰਤ ਨੇ ਉਸੇ ਸਮੇਂ ਇੱਕ ਤਰ੍ਹਾਂ ਦੇ ਨਾਲ ਜਿਹੜੀ ਹਾਈ ਲੈਵਲ ਕਮੇਟੀ ਬਣਾਤੀ ਸੀ ਕਿ ਅਸੀਂ ਇਹਦੀ ਜਾਂਚ ਕਰਾਂਗੇ। ਅਮਰੀਕਾ ਦਾ ਜਿਹੜਾ ਉੱਥੋਂ ਦਾ is is ਦਾ ਮੁਖੀ ਸੀਗਾ, ਉਹ ਵੀ ਉਸ ਸਮੇਂ ਆਇਆ ਸੀਗਾ ਇੱਥੇ, ਤੇ ਉਹ ਆਪਣੇ ਵੱਡੇ ਵੱਡੇ ਆਪਣੇ ਜਿਹੜੇ ਮੰਤਰੀ ਸੀਗੇ ਉਹਨਾਂ ਨਾਲ ਤੇ ਬਾਕੀ ਰਾਅ ਦੇ ਮੁਖੀ ਨਾਲ, ਸਾਰਾ ਨਾਲ ਉਹਨਾਂ ਦੀਆਂ ਮੀਟਿੰਗਾਂ ਹੋਈਆਂ ਸੀਗੀਆਂ। ਤੇ ਉਸ ਤੋਂ ਬਾਅਦ ਦੋਸਤੋ ਉਹਦਾ ਬੜਾ ਰੌਲਾ ਪੈਂਦਾ ਰਿਹਾ। ਕਈ ਵਾਰ ਅਮਰੀਕਾ ਵੱਲੋਂ ਕੋਈ ਬਿਆਨ ਆਉਂਦੇ ਰਹੇ, ਭਾਰਤ ਵੱਲੋਂ ਆਉਂਦੇ ਰਹੇ, ਲੇਕਿਨ ਹੁਣ ਜਿਹੜੀ ਉਹ ਕਮੇਟੀ ਦੀ ਰਿਪੋਰਟ ਸੀਗੀ, ਉਹ ਕਮੇਟੀ ਦੀ ਰਿਪੋਰਟ ਹੁਣ ਆ ਗਈ ਆ। ਉਸ ਰਿਪੋਰਟ ਦੇ ਵਿੱਚ ਭਾਰਤ ਨੇ ਮੰਨ ਲਿਆ ਕਿ ਹਾਂ, ਸਾਡੇ ਬੰਦਿਆਂ ਦਾ ਉਹਦੇ ਵਿੱਚ ਹੱਥ ਸੀਗਾ। ਤੇ ਉਹਦੇ 'ਚ ਇਹਨਾਂ ਨੇ ਇਹ ਮੰਨਿਆਗਾ ਕਿ ਜਿਹੜਾ ਵਿਕਾਸ ਜਾਦਵ ਨਾਂ ਦਾ ਇੱਕ, ਉਹਨੂੰ ਹੁਣ ਇਹ ਸਾਬਕਾ ਮਤਲਬ ਕਹਿ ਰਹੇ ਨੇ ਕਿ ਰਾਅ ਦਾ ਉਹ ਆਫੀਸਰ ਸੀ, ਉਹਨੇ ਇਹ ਸਾਰਾ ਕੁਝ ਕੀਤਾਗਾ, ਉਹਦਾ ਨਾਮ ਸ਼ਾਮਲ ਆ ਗਿਆ ਤੇ ਉਹਦੇ ਤੇ ਕਾਰਵਾਈ ਕਰਨ ਦੀ ਸਿਫਾਰਿਸ਼ ਵੀ ਉਸ ਕਮੇਟੀ ਨੇ ਕਰ ਦਿੱਤੀ ਆ ਕਿ ਕਾਰਵਾਈ ਕੀਤੀ ਜਾਵੇ। ਤੇ ਅੱਗੋਂ ਇਹਨਾਂ ਨੇ ਇਹ ਵੀ ਕਿਹਾਗਾ ਕਿ ਉਹ ਅਸੀਂ ਅੱਗੇ ਇੱਕ ਤਾਲਮੇਲ ਕਮੇਟੀ ਵੀ ਬਣਾ ਰਹੇ ਹਾਂ, ਜਿਹਦੇ 'ਚ ਬਾਹਰਲੇ ਦੇਸ਼ਾਂ ਦੇ ਵਿੱਚ ਕੀ ਕਰਨਾ, ਕੀ ਨਾ ਕਰਨਾ, ਉਹਦੇ ਬਾਰੇ ਵੀ ਉਹ ਤਾਲਮੇਲ ਕਮੇਟੀ ਆ ਜਿਹੜੀ ਰੱਖੂਗੀ ਕਿ ਕਿਹਦੀ ਉੱਥੇ ਡਿਊਟੀ ਲਾਉਣੀ ਆ ਜਾਂ ਨਾ ਲਾਉਣੀ ਆ। ਚਲੋ ਇਹ ਤਾਂ ਬਾਅਦ ਦੀ ਗੱਲ ਹੈਗੀ, ਪਰ ਜਦੋਂ ਇੱਕ ਭਾਰਤ ਦੀ ਖੁਦ ਬਣਾਈ ਹੋਈ ਕਮੇਟੀ, ਹਾਈ ਲੈਵਲ ਕਮੇਟੀ, ਉਹ ਇਹ ਗੱਲ ਮੰਨ ਲਵੇ ਕਿ ਰਾਅ ਦਾ ਸਾਬਕਾ ਅਧਿਕਾਰੀ, ਲੇਕਿਨ ਉਸ ਤੋਂ ਬਾਅਦ ਉਹ ਸੀਆਰਪੀਐਫ ਦਾ ਅਧਿਕਾਰੀ ਸੀਗਾ, ਹੈ ਤਾਂ ਉਹ ਭਾਰਤ ਦਾ ਹੀ ਸੀ, ਲੇਕਿਨ ਇਹ ਗੱਲ ਮੰਨ ਲਈ ਜਾਵੇ ਸਰਕਾਰ ਵੱਲੋਂ, ਇਹ ਪਹਿਲੀ ਦਫਾ ਹੋਇਆਗਾ ਕਿ ਏਡੀ ਵੱਡੀ ਕਾਰਵਾਈ ਦੂਸਰੇ ਦੇਸ਼ ਦੇ ਨਾਗਰਿਕ ਦੀ ਉੱਥੇ ਜਾ ਕੇ ਕਤਲ ਕਰਨ ਦੀ ਗੱਲ, ਪਹਿਲੀ ਗੱਲ ਤਾਂ ਨੰਗੀ ਹੋਣੀ ਬਹੁਤ ਵੱਡੀ ਗੱਲ ਹੁੰਦੀ ਆ। ਕਰਦੇ ਨੇ ਦੇਸ਼ ਸਾਰੇ ਕਾਰਵਾਈਆਂ ਇਸ ਤਰ੍ਹਾਂ ਦੀਆਂ, ਇੰਜੀ ਗੱਲ ਨਹੀਂ ਕਿ ਅਮਰੀਕਾ ਨਹੀਂ ਕਰਦਾ, ਕਰਦਾ ਅਮਰੀਕਾ ਵੀ ਆ, ਪਰ ਉਹ ਇੰਨੀ ਪੁਖਤਾ ਦੇ ਨਾਲ, ਇੰਨੀ ਉਸ ਦੇ ਨਾਲ ਕਰਦੇ ਨੇ ਕਿ ਉਹਨਾਂ ਦੀ ਗੱਲ ਕਦੇ ਨੰਗੀ ਨਹੀਂ ਹੁੰਦੀ ਹੈਗੀ। ਪਰ ਇਹਨਾਂ ਨੇ ਉਹ ਜਿਵੇਂ ਨਾ ਅਣਜਾਣ ਬੱਚਿਆਂ ਨੂੰ ਆਪਾਂ ਕਹਿ ਦਿੰਦੇ ਨੇ ਬਾਂਦਰ ਦੇ ਹੱਥ ਹੱਥ 'ਚ ਡੱਬੀ ਫੜਾਉਣ ਵਾਲੀ ਗੱਲ ਆ ਸਿੱਖਾਂ ਦੀ, ਤੇ ਇਹਨਾਂ ਨੇ ਤਾਂ ਉਸ ਤਰ੍ਹਾਂ ਦੇ ਬੰਦਿਆਂ ਦੀਆਂ ਡਿਊਟੀਆਂ ਲਾ ਕੇ ਇਹ ਕਮਲ ਕੁੱਟਿਆਗਾ, ਜਿਹੜੇ ਬੰਦੇ ਮੈਂ ਕਹਿ ਸਕਦਾਗਾ ਕਿ ਆਪਣੇ ਗਲੀ ਦੇ ਗੁੰਡਿਆਂ ਦੀਆਂ ਜਿਵੇਂ ਡਿਊਟੀਆਂ ਲੱਗਦੀਆਂ ਹੁੰਦੀਆਂ ਨੇ, ਇਸ ਤਰ੍ਹਾਂ ਦੇ ਬੰਦਿਆਂ ਦਾ ਇਹਨਾਂ ਨੇ ਲਾ ਕੇ ਜੋ ਭਾਰਤ ਦੀ ਥੂ ਥੂ ਕਰਵਾਈ ਆ। ਇਹਦੇ 'ਚ ਜੇ ਇਹਨਾਂ ਨੂੰ ਕੋਈ ਕਹਿੰਦਾਗਾ ਤਾਂ ਬੜੇ ਚਿੰਟੂ ਮਿੰਟੂ ਹੋਣੀਂ ਟੱਪਦੇ ਨੇ ਬਹੁਤ ਜ਼ਿਆਦੇ। ਪਰ ਹੁਣ ਹੁਣ ਦਿਓ ਜਵਾਬ, ਹੁਣ ਕੋਈ ਹੈ ਜਵਾਬ ਆਪਣੇ ਕੋਲ ਇਸ ਗੱਲ ਦਾ ਕਿ ਹਾਂ ਮਤਲਬ ਜਿਹੜਾ ਹੈਗਾ ਇਹ ਬਹੁਤ ਵਧੀਆ ਕਰਿਆ ਸਾਡੇ ਮਤਲਬ ਰਾਅ ਦੇ ਆਫੀਸਰਾਂ ਵੱਲੋਂ, ਇਹ ਬਹੁਤ ਚੰਗੀ ਗੱਲ ਕੀਤੀ ਆ ਕਿ ਤੁਸੀਂ ਜਾ ਕੇ ਕਿਸੇ ਦੇਸ਼ ਦੇ ਵਿੱਚ ਇੱਕ ਉਸ ਕੌਮ ਦੇ ਬੰਦਿਆਂ ਨੂੰ ਮਾਰੋ ਜਿਹੜੇ ਕੌਮ ਨੇ ਦੇਸ਼ ਨੂੰ ਆਜ਼ਾਦ ਕਰਵਾਇਆ ਹੋਵੇ। ਮੈਂ ਇਹ ਨਹੀਂ ਕਹਿੰਦਾ ਕਿ ਗੁਰਪਤਵੰਤ ਸਿੰਘ ਪੰਨੂ ਵਧੀਆ ਕੰਮ ਕਰਦਾਗਾ, ਇਸ ਗੱਲ ਦੇ ਨਾਲ ਅਸੀਂ ਬਿਲਕੁਲ ਕਦੇ ਕਦੇ ਵੀ ਨਹੀਂ ਕਿਹਾ, ਪਰ ਇੱਕ ਤਰੀਕਾ ਹੁੰਦਾ, ਇੱਕ ਕਾਨੂੰਨ ਹੈ। ਤੁਸੀਂ ਬਾਕੀ ਕਾਨੂੰਨਾਂ ਦੇ ਅਨੁਸਾਰ ਜਦੋਂ ਬੰਦਿਆਂ ਨੂੰ ਲੈ ਕੇ ਆਉਂਦੇ, ਤੁਸੀਂ ਉਹਨੂੰ ਵੀ ਉਸ ਕਾਨੂੰਨ ਦੇ ਅਨੁਸਾਰ ਲੈ ਆਓ, ਕਰ ਲਓ ਗ੍ਰਿਫਤਾਰ। ਇਹ ਮਤਲਬ ਜਿਹੜੀ ਕਿ ਤੁਸੀਂ ਕਿਸੇ ਨੂੰ ਜਾ ਕੇ ਕਿਸੇ ਦੇਸ਼ ਦੇ ਵਿੱਚ ਮਾਰੋ, ਇਹ ਕਿੱਧਰਲਾ ਮਤਲਬ ਤੁਹਾਡਾ ਨਿਆਂ ਗਾ? ਫਿਰ ਤੁਹਾਨੂੰ ਕਿਹੜੀਆਂ ਅਦਾਲਤਾਂ ਸਜ਼ਾ ਦੇਣਗੀਆਂ ਜੇ ਤੁਸੀਂ ਇਸ ਤਰ੍ਹਾਂ ਦੇ ਕਾਰਨਾਮੇ ਕਰੋਗੇ? ਸੋ ਦੋਸਤੋ, ਇਹਦੇ 'ਚ ਆਪਾਂ ਇਹੀ ਕਹਿ ਸਕਦੇ ਹਾਂ ਕਿ ਇਹ ਖੁਦ ਆਪ ਹੀ ਇਹ ਆਪ ਲੋਕ ਨੇ ਜਿਹੜੇ ਭਾਰਤ ਦੀ ਮਤਲਬ ਬੇਇੱਜ਼ਤੀ ਕਰਾਉਣ ਲੱਗੇ ਹੋਏ ਨੇ। ਹੁਣ ਉਦੋਂ ਅਗਲੀ ਵੱਡੀ ਗੱਲ ਆ ਜਾਓ, ਮੋਹਨ ਭਾਗਵਤ ਆਰਐਸਐਸ ਦਾ ਮੁਖੀ। ਆਰਐਸਐਸ ਅੱਜ ਤੁਹਾਨੂੰ ਪਤਾ ਹੀ ਹੈ ਸਾਰੀ ਭਾਜਪਾ ਨੂੰ ਚਲਾਉਣ ਵਾਲੀ ਆਰਐਸਐਸ ਹੈ, ਸਰਕਾਰ ਬਣਾਉਣ ਵਾਲੀ ਆਰਐਸਐਸ ਹੈ। ਉਹਦਾ ਮੁਖੀ ਇਹ ਗੱਲ ਕਹੇ ਕਿ ਭਾਰਤ ਦੀ ਆਜ਼ਾਦੀ ਦਾ ਦਿਨ ਪੰਦਰਾਂ ਅਗਸਤ ਨੂੰ ਨਹੀਂ, ਉਸ ਦਿਨ ਮਨਾਉਣਾ ਚਾਹੀਦਾ ਜਿੱਦਣ ਮਸਜਿਦ ਢਾਹੀ ਸੀ। ਸ਼ਾਬਾਸ਼, ਉਸ ਦਿਨ ਕਹਿੰਦੇ ਮਤਲਬ ਇਹ ਗੱਲ ਉਹਦੇ ਦੇਸ਼ ਦੀ ਆਜ਼ਾਦੀ ਦਾ, ਆਜ਼ਾਦ ਹੀ ਕਹਿੰਦੇ ਉਹ ਦੇਸ਼ ਹੋਇਆ ਜਿੱਦੇ ਮਸਜਿਦ ਢਾਤੀ ਸੀ। ਹੁਣ ਤੁਸੀਂ ਇਸ ਗੱਲ ਦਾ ਕੀ ਮਤਲਬ ਕੱਢੋਗੇ? ਇਹਦੇ ਤੇ ਰਾਹੁਲ ਗਾਂਧੀ ਨੇ ਬਹੁਤ ਵੱਡਾ ਇਤਰਾਜ਼ ਜਤਾਇਆਗਾ। ਲੇਕਿਨ ਦੋਸਤੋ, ਇਹ ਇਤਰਾਜ਼ ਵਾਲੀ ਗੱਲ ਹੈਗੀ, ਤੁਸੀਂ ਕਿਸੇ ਕੌਮ ਦੇ, ਇਹ ਕੋਈ ਮਤਲਬ ਮੁਗਲਾਂ ਵੇਲੇ ਦਾ ਰਾਜ ਨਹੀਂ ਹੈਗਾ, ਇਹ ਕੋਈ ਉਹ ਡਿਕਟੇਟਰਸ਼ਿਪ ਦੇ ਸਮੇਂ ਨਹੀਂ ਹੈਗੇ, ਹੁਣ ਵੋਟਾਂ ਦਾ ਰਾਜ ਹੈ। ਇਹਦੇ 'ਚ ਹਰੇਕ ਧਰਮ ਦੀਆਂ ਹਰ ਇੱਕ ਬੰਦੇ ਦੀ ਵੋਟ ਦਾ ਉਹਨਾਂ ਨੂੰ ਵੀ ਬਰਾਬਰ ਦਾ ਅਧਿਕਾਰ ਹੈ। ਤੁਸੀਂ ਉਹਨਾਂ ਦੀ ਧਾਰਮਿਕ ਜਗ੍ਹਾ ਨੂੰ ਢਾਹੁਣ ਨੂੰ ਦੇਸ਼ ਦੀ ਆਜ਼ਾਦੀ ਕਹੋ। ਜੇ ਕੋਈ ਦੇਸ਼ ਹੋਰ ਹੁੰਦਾ ਤਾਂ ਅੱਜ ਨੂੰ ਇਹ ਮੋਹਨ ਭਾਗਵਤ ਗ੍ਰਿਫਤਾਰ ਹੋਇਆ ਹੋਣਾ ਸੀਗਾ, ਜੇ ਕੋਈ ਹੋਰ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਕਹੀ ਹੁੰਦੀ। ਪਰ ਨਹੀਂ, ਇੱਥੇ ਤਾਂ ਫਿਰ ਇੱਕ ਕਹਿਣ ਨੂੰ ਸਾਡੇ ਵੋਟ ਰਾਜ ਹੈ, ਪਰ ਡਿਕਟੇਟਰਸ਼ਿਪ ਤੋਂ ਕਿਸੇ ਵੀ ਤਰ੍ਹਾਂ ਕੋਈ ਘੱਟ ਨਹੀਂ ਹੈਗਾ, ਕਿਉਂਕਿ ਇਹਨਾਂ ਵੱਲੋਂ ਕੱਲੀ ਮਤਲਬ ਇਹੋ ਗੱਲ ਨਹੀਂ, ਇਹ ਗੱਲਾਂ ਕਰਕੇ ਹਰ ਇੱਕ ਘੱਟ ਗਿਣਤੀ ਨੂੰ ਮਤਲਬ ਜਿਹੜਾ ਹੈਗਾ ਟਾਰਗੇਟ ਕੀਤਾ ਜਾਂਦਾ। ਹਰ ਇੱਕ ਘੱਟ ਗਿਣਤੀ ਦੇ ਮਤਲਬ ਉੱਤੇ ਪ੍ਰੈਸ਼ਰ ਬਣਾ ਕੇ ਬੁਲਡੋਜ਼ਰ ਕਲਚਰ ਇਹਨਾਂ ਦੀਆਂ ਮਤਲਬ ਜਿਹੜੀਆਂ ਹੁਣ ਹਾਲਾਂਕਿ ਸੁਪਰੀਮ ਕੋਰਟ ਨੇ ਇਹਨਾਂ ਚੀਜ਼ਾਂ ਨੂੰ ਨਕਾਰਿਆਗਾ, ਪਰ ਕੌਣ ਸੁਣਦਾ ਜੀ? ਕੋਈ ਸੁਣਨ ਵਾਲਾ ਹੈ ਹੀ ਨਹੀਂਗਾ। ਕੰਨਾਂ ਦੇ ਵਿੱਚ ਰੂਆਂ ਦਿੱਤੀਆਂ ਹੋਈਆਂ ਨੇ, ਅੱਖਾਂ ਮੁੰਦੀਆਂ ਹੋਈਆਂ ਨੇ, ਕੋਈ ਸੁਣਨ ਵਾਲਾ ਨਹੀਂ ਹੈਗਾ। ਪਰ ਇਹ ਮੈਂ ਇਹੀ ਕਹਿ ਸਕਦਾ ਕਿ ਇੰਨੀ ਨਿੰਦਣਯੋਗ ਗੱਲ ਹੈ ਕਿ ਜਿਹਦਾ ਕੋਈ ਕੋਈ ਲਫ਼ਜ਼ ਹੀ ਨਹੀਂ ਬਣੇ। ਇੱਕ ਐਡੀ ਵੱਡੀ ਸੰਸਥਾ ਦਾ ਮੁਖੀ ਇਸ ਤਰ੍ਹਾਂ ਦਾ ਮਤਲਬ ਮੂਰਖਤਾਨਾ ਬਿਆਨ ਮੈਂ ਕਹਿ ਸਕਦਾ ਦੇਵੇ ਕਿ ਮਤਲਬ ਇੱਕ ਮੰਦਰ ਨੂੰ, ਜੇ ਤੁਹਾਡੇ ਕੋਈ ਮੰਦਰ ਨੂੰ ਢਾਹੁਣ ਵਾਲੇ ਦਿਨ ਕਹੇ ਵੀ ਭਾਈ ਹਾਂਜੀ ਆਜ਼ਾਦੀ ਦਾ ਦਿਨ ਸੀਗਾ, ਫਿਰ ਫਿਰ ਕਿੰਨਾ ਆਪਾਂ ਨੂੰ ਦੁੱਖ ਲੱਗੂ ਸਾਡੇ ਗੁਰਦੁਆਰਾ ਸਾਹਿਬ ਨੂੰ। ਕੱਲ ਨੂੰ ਤੁਸੀਂ ਫਿਰ ਕਹਿ ਦੋਗੇ ਵੀ ਭਾਈ ਪੰਜਾਬ ਦੇ ਵਿੱਚ ਆਜ਼ਾਦੀ ਵਾਲਾ ਉਹ ਦਿਨ ਸੀ ਜਿੱਦੇ ਨੀਲਾ ਤਾਰਾ ਵਾਪਰਿਆ ਸੀਗਾ, ਜਿੱਦੇ ਅਕਾਲ ਤਖਤ ਸਾਹਿਬ ਨੂੰ ਢਾਇਆ ਸੀਗਾ, ਤੇ ਫਿਰ ਤੁਸੀਂ ਇਦਾਂ ਵੀ ਕਹਿਣ ਲੱਗ ਜਾਓ ਕਿ ਤੁਹਾਡੇ ਤੋਂ ਕੋਈ ਭੱਦਰਕਾਰਾ ਤਾਂ ਹੈ ਹੀ ਨਹੀਂਗਾ ਕੋਈ, ਤੁਹਾਨੂੰ ਇਹ ਤਾਂ ਮਤਲਬ ਜ਼ਬਾਨ ਦੇ ਉੱਪਰ ਲਗਾਮ ਤਾਂ ਹੈ ਹੀ ਨਹੀਂ ਨਾ। ਸੋ ਦੋਸਤੋ, ਇਸ ਗੱਲ ਨੂੰ ਜਿੰਨਾ ਨਿੰਦਿਆ ਜਾਵੇ ਉਨੀ ਥੋੜੀ ਆ। ਤੇ ਤੁਸੀਂ ਇਸ ਚੀਜ਼ ਨੂੰ ਕੀ ਸਮਝਦੇ ਹੋ, ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।